ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਵੀਹ ਸੌ ਛੱਬੀ ਚਲੋ ਆ ਹੀ ਗਿਆ, ਆ ਗਿਆ, ਲੰਘ ਵੀ ਜਾਏਗਾ। ਵਕਤ ਦੀ ਇਹ ਚਾਲ ਆ ਜਿਹਨੇ ਆਪਣੇ ਅਨੁਸਾਰ ਚੱਲਦੇ ਹੀ ਰਹਿਣਾ, ਨਾ ਇਹਨੇ ਰੋਕਿਆ ਰੁਕਣਾ ਤੇ ਨਾ ਇਹਨੇ ਤੇਜ਼ ਚਲਾਉਣ ਨੂੰ ਚੱਲਣਾ। ਮਤਲਬ ਵਕਤ ਦੇ ਨਾਲ ਸਾਨੂੰ ਚੱਲਣਾ ਪੈਂਦਾ ਹੈ। ਗਿਣਤੀ ਦੇ ਦਿਨ, ਮਿਣਤੀ ਦੇ ਦਿਨ ਲੰਘਦੇ ਹੀ ਰਹਿੰਦੇ ਆ। ਵੀਹ ਸੌ ਪੱਚੀ, ਵੀਹ ਸੌ ਚੌਵੀ, ਵੀਹ ਸੌ ਤੇਈ, ਦੇਖੋ ਕਿੱਦਾਂ ਕਿੱਦਾਂ ਹੁਣ ਪਿੱਛੇ ਮੁੜ ਕੇ ਦੇਖਦੇ ਆ ਤਾਂ ਅਸੀਂ ਲੱਗਦਾ ਕਿ ਕੀ ਸੀ, ਤੇ ਹੁਣ ਨਾ ਹੀ ਦੇਖੋ ਤਾਂ ਜ਼ਿਆਦਾ ਵਧੀਆ, ਤੇ ਜਦੋਂ ਅੱਗੇ ਦੇਖਦੇ ਆ ਤੇ ਲੱਗਦਾ ਆ ਕਿ ਵੀਹ ਸੌ ਛੱਬੀ ਹੁਣ ਸਾਲ ਚੜ੍ਹਿਆ, ਹਜੇ ਬਾਰਾਂ ਮਹੀਨੇ ਲੰਘਣੇ ਆ। ਆਪਾਂ ਗੱਲ ਕੀਤੀ ਸੀ ਕਿ ਜਦੋਂ ਅੱਗੇ ਸਮਾਂ ਹੁੰਦਾ ਸੀ ਤਾਂ ਲੱਗਦਾ ਸੀ ਕਿ ਲੈ ਸਾਲ ਖਤਮ ਹੋਣ 'ਚ ਹੀ ਨਹੀਂ ਆਉਂਦਾ, ਤੇ ਹੁਣ ਐਂ ਲੱਗਦਾ ਕਿ ਹਜੇ ਲਿਖਣਾ ਜਿਹਾ ਹੀ ਚਾਹੁੰਦੇ ਆ, ਹਜੇ ਪਤਾ ਹੀ ਲੱਗਦਾ ਵੀਹ ਸੌ ਪੱਚੀ ਲਿਖਣਾ ਸਿੱਖਦੇ ਆ ਤੇ ਵੀਹ ਸੌ ਛੱਬੀ ਆ ਜਾਂਦਾ। ਹੁਣ ਸੱਚ ਜਾਣੋ ਵੀਹ ਸੌ ਛੱਬੀ 'ਚ ਦੋ ਕੁ ਮਹੀਨੇ ਤਾਂ ਐਂ ਹੋਣਾ ਕਿ ਜਦੋਂ ਲਿਖਣ ਲੱਗਣਾ ਨਾ ਵੀਹ ਸੌ ਛੱਬੀ ਤਾਂ ਧੱਕੇ ਨਾਲ ਪੱਚੀ ਆ ਜਾਣਾ, ਮਤਲਬ ਹੱਥ ਚੜ੍ਹ ਜਾਂਦੀ ਆ ਕੋਈ ਚੀਜ਼, ਹੈ ਨਾ। ਤੇ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਮਹੀਨਾ, ਉਹ ਚੱਲ ਰਿਹਾ ਮਹੀਨਾ, ਵਕਤ ਚੱਲਦਾ ਹੀ ਚੱਲਦਾ। ਚਲੋ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਲਈ ਦੱਸਾਂਗੇ ਵੀਹ ਸੌ ਛੱਬੀ ਕਿੱਦਾਂ ਜਾਏਗਾ, ਕਿੱਦਾਂ ਜਾਏਗਾ ਆਪ ਦੱਸੋ। ਜੀ ਹਾਂ, ਜਿੱਦਾਂ ਕੱਢੋਗੇ ਉੱਦਾਂ ਹੀ ਜਾਏਗਾ। ਇਹ ਮੈਂ ਹਰ ਰਾਸ਼ੀ 'ਚ ਕਿਹਾ ਆ। ਕਿਉਂ? ਕਿਉਂਕਿ ਹਰ ਵਕਤ ਨੂੰ ਕੱਢਣਾ ਤੁਹਾਡੇ ਆਪਣੇ ਅੰਦਰ ਆਪਣੇ ਹੱਥ 'ਚ ਹੈ। ਬਹੁਤੇ ਲੋਕ ਬਹੁਤ ਵੀਡੀਓ ਪਾ ਰਹੇ ਆ ਕਿ ਆ ਆ ਆ ਰਾਸ਼ੀਆਂ ਲਈ ਬਹੁਤ ਸਾਲ ਅੱਛਾ ਜਾਣ ਵਾਲਾ। ਪਿਛਲੇ ਸਾਲ ਵੀ ਬਹੁਤ ਸਾਰੀਆਂ ਰਾਸ਼ੀਆਂ ਲਈ ਕਿਹਾ ਗਿਆ ਸੀ ਕਿ ਲੈ ਬਈ ਛੱਪੜ ਪਾੜ ਹੋਣੀ ਆ, ਸ਼ਨੀ ਚੇਂਜ ਹੋ ਕੇ ਮੀਨ ਰਾਸ਼ੀ 'ਚ ਆ ਜਾਊਗਾ, ਜੋ ਪਤਾ ਨਹੀਂ ਕੀ ਕੀ ਕਰਨ ਵਾਲਾ, ਤੇ ਕੀ ਕੀ ਹੋਇਆ, ਹੈ ਨਾ। ਕੁਛ ਨੇ ਡਰਾਇਆ ਕਿ ਐ ਹੋ ਜੂ ਜੀ, ਬਸ ਐ ਹੋ ਜੂ, ਦੁਨੀਆ ਖਤਮ ਹੋ ਜੂ। ਦੁਨੀਆ ਖਤਮ ਨਹੀਂ ਹੁੰਦੀ, ਦੁਨੀਆ ਖਤਮ ਨਹੀਂ ਹੁੰਦੀ। ਸੱਚ ਜਾਣੋ ਕੁਦਰਤ ਨੇ ਆਪਣਾ ਬੰਦੋਬਸਤ ਪਹਿਲਾਂ ਤੋਂ ਹੀ ਕੀਤਾ ਹੁੰਦਾ। ਕਿੱਥੇ ਕੀ ਹੋਣਾ ਉਸ ਜਗ੍ਹਾ ਦੀ ਐਨਰਜੀ ਆ, ਕਿੱਥੇ ਕਿਵੇਂ ਹੋਣਾ ਇਹ ਸਾਡੀ ਹੀ ਕੁਦਰਤ ਨਾਲ ਛੇੜਛਾੜ ਆ। ਬਾਕੀ ਰਹੀ ਗੱਲ ਕਰਮ ਤੇ ਕਿਸਮਤ ਤੇ ਮਿਹਨਤ, ਇਹ ਤਿੰਨੋਂ ਚੀਜ਼ਾਂ ਮਿਲਦੀਆਂ ਨੇ। ਇਹਨਾਂ ਤਿੰਨਾਂ ਚੀਜ਼ਾਂ ਦੇ ਮਿਲਣ ਨਾਲ ਹੀ ਜੇ ਆਪਾਂ ਕਹੀਏ ਤਾਂ ਹਰ ਤਰ੍ਹਾਂ ਦੀ ਐਨਰਜੀ ਬਣਦੀ ਆ। ਚੌਥੀ ਚੀਜ਼ ਕਿਹੜੀ ਆ? ਉਹ ਹੈ ਤੁਹਾਡੀ ਸੋਚ। ਜੇ ਚਾਰੇ ਦਿਸ਼ਾਵਾਂ ਅਨੁਸਾਰ ਜਦੋਂ ਅਸੀਂ ਚਾਰਾਂ ਚੀਜ਼ਾਂ ਨੂੰ ਮਿਲ ਕੇ ਮਿਹਨਤ ਕਰਦੇ ਹਾਂ ਤਾਂ ਤੁਸੀਂ ਆਪਣੇ ਸੁੱਖਾਂ ਦੇ ਲਈ ਆਪਣੇ ਆਲੇ ਦੁਆਲੇ ਇੱਕ ਕਵਰ ਬਣਾ ਲੈਂਦੇ ਹੋ, ਜੋ ਕਿ ਹਰ ਸਾਲ ਨੂੰ ਹਰ ਤਰ੍ਹਾਂ ਨਾਲ ਬੈਸਟ ਕਰਦਾ। ਬਹੁਤੇ ਲੋਕ ਕਹਿੰਦੇ ਆ ਕਿ ਬਾਰਾਂ ਸਾਲ ਹੋ ਗਏ ਰੂੜੀ ਦੀ ਸੁਣੀ ਜਾਂਦੀ ਹੈ, ਸਾਡੀ ਨਹੀਂ ਸੁਣੀ ਜੀ, ਤੇ ਕੀ ਕਰੇ ਬੰਦਾ ਫਿਰ ਦੱਸੋ, ਕੀ ਕਵੇ ਉਹਨੂੰ? ਕੀ ਉਹਨਾਂ ਦੀ ਕੋਈ ਰਾਸ਼ੀ ਹੀ ਨਹੀਂ ਹੈ? ਕੀ ਉਹਨਾਂ ਦਾ ਕਦੇ ਕੋਈ ਸਾਲ ਹੀ ਨਹੀਂ ਆਇਆ? ਕੀ ਕਦੇ ਉਹਨਾਂ ਦੀ ਕੋਈ ਨੰਬਰ ਹੀ ਨਹੀਂ ਸਹੀ ਆਇਆ? ਕੀ ਉਹਨਾਂ ਦਾ ਕਦੇ ਕਿਸੇ ਜਗ੍ਹਾ 'ਤੇ ਕੋਈ ਗ੍ਰਹਿ ਹੀ ਨਹੀਂ ਸਹੀ ਆਇਆ? ਤੇ ਉਹਨੂੰ ਦੱਸੋ ਫਿਰ ਤੁਸੀਂ ਕੀ ਕਹੋਗੇ? ਗੱਲ ਤਾਂ ਉੱਥੇ ਹੀ ਬਣਦੀ ਆ, ਗੱਲ ਫਿਰ ਉੱਥੇ ਤਰਕ ਤੇ ਲੌਜਿਕ ਦੀ ਆ ਜਾਂਦੀ ਆ, ਜਿੱਥੇ ਆਪਾਂ ਜਾ ਕੇ ਫਿਰ ਉਹ ਸਾਰੀ ਗੱਲ ਮੁੱਕਦੀ ਆ। ਫਿਰ ਉਹੀ ਗੱਲ ਕਿ ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਇੰਜ ਕਰ। ਫਿਰ ਜਿਹਦੀ ਅਸੀਂ ਗੱਲ ਕਰਦੇ ਹਾਂ ਫਿਰ ਉਹਨੂੰ ਵੀ ਅਸੀਂ ਸਮਝਾ ਥੋੜ੍ਹਾ ਸਕਦੇ ਹਾਂ, ਉਹਨੂੰ ਵੀ ਅਸੀਂ ਕੁਛ ਕਹਿ ਥੋੜ੍ਹਾ ਸਕਦੇ ਹਾਂ। ਗੱਲ ਇੱਥੇ ਬਣਦੀ ਆ। ਹੁਣ ਗੱਲ ਕਰਦੇ ਹਾਂ ਆਪਾਂ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਲਈ ਵੀਹ ਸੌ ਛੱਬੀ ਦੀ ਐਨਰਜੀ। ਪਹਿਲਾਂ ਦੱਸਾਂਗੇ ਕਿੱਦਾਂ ਦੇ ਹੁੰਦੇ ਆ ਤੁਲਾ ਲਗਨ ਤੁਲਾ ਰਾਸ਼ੀ ਵਾਲੇ। ਸੁਆਮੀ ਸ਼ੁੱਕਰ ਹੈ, ਇਹਨਾਂ ਦਾ ਮਾਲਕ ਸ਼ੁੱਕਰ ਹੈ, ਠੀਕ ਹੈ, ਤੇ ਪੁਰਸ਼ ਰਾਸ਼ੀ ਹੈ ਤੇ ਚਰ ਯਾਨੀ ਇੱਕ ਚਾਰ ਸੱਤ ਦਸ ਚਰ ਰਾਸ਼ੀ ਕਿਹਾ ਗਿਆ ਇਹਨਾਂ ਨੂੰ। ਚਰ ਰਾਸ਼ੀ ਹੈ, ਵਾਯੂ ਮਤਲਬ ਹਵਾ ਦੇ ਖਾਨੇ ਦਾ ਮਾਲਕ ਹੈ ਤੇ ਹਵਾ ਇੱਕ ਲਗਨ ਦਾ ਅਗਨੀ ਤੱਤਵ ਹੈ। ਤੀਜਾ ਖਾਨਾ, ਸੱਤਵਾਂ ਖਾਨਾ ਤੇ ਗਿਆਰ੍ਹਵਾਂ ਖਾਨਾ ਹਵਾ ਦਾ ਮੰਨਿਆ ਜਾਂਦਾ। ਇਸ ਕਰਕੇ ਇਹ ਹਵਾ ਦੇ ਖਾਨੇ ਦੀ ਰਾਸ਼ੀ ਹੈ। ਮਤਲਬ ਅਗਰ ਇਹ ਹਵਾ ਦੇ ਲਗਨ ਦੀ ਰਾਸ਼ੀ ਹੈ ਤਾਂ ਇਹ ਤੁਲਾ ਲਗਨ ਵਾਲੇ ਘੁੰਮਣ ਫਿਰਨ ਦੇ ਸ਼ੌਕੀਨ ਬੜੇ ਹੁੰਦੇ ਆ। ਨੈਣ ਨਕਸ਼ ਤੇਜ਼, ਤਿੱਖੇ, ਉੱਭਰਵੇਂ, ਸੁੰਦਰ, ਅਟਰੈਕਟਿਵ, ਕਿਉਂਕਿ ਸ਼ੁੱਕਰ ਹੈ ਬਾਈ। ਸ਼ੁੱਕਰ ਕੀ ਹੈ? ਖਾਓ ਪੀਓ ਐਸ਼ ਕਰੋ ਮਿੱਤਰੋ। ਇਸ ਕਰਕੇ ਬਾਹਲੀਆਂ ਚੀਜ਼ਾਂ ਦੀ ਬਾਹਲੀ ਪਰਵਾਹ ਕਰਦੇ ਨਹੀਂ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲੇ, ਜਿਨ੍ਹਾਂ ਦਾ ਮਾਲਕ ਸ਼ੁੱਕਰ ਹੁੰਦਾ। ਹਰ ਚੀਜ਼ ਦੀ ਜਾਣਕਾਰੀ ਰੱਖਣਾ, ਹਰ ਚੀਜ਼ ਦੀ ਨੌਲੇਜ ਰੱਖਣਾ ਤੇ ਦੂਸਰਿਆਂ ਨੂੰ ਨੇਕ ਤੇ ਚੰਗੀ ਸਲਾਹ ਦੇਣਾ ਇਹਨਾਂ ਦੇ ਗੁਣ ਮੰਨੇ ਜਾਂਦੇ ਆ। ਤੇ ਅਗਰ ਲਗਨ ਤੇ ਨੇਕ ਗ੍ਰਹਿ ਦੀ ਨੇਕ ਗ੍ਰਹਿ ਬੈਠਾ ਹੋਵੇ ਲਗਨ ਵਿੱਚ, ਮੰਨ ਲਓ ਤੁਲਾ ਲਗਨ ਹੈ ਤੁਹਾਡਾ, ਜਾਂ ਸ਼ੁੱਕਰ ਦੇ ਨਾਲ ਕੋਈ ਸ਼ੁਭ ਗ੍ਰਹਿ ਬੈਠਾ ਹੋਵੇ, ਤਾਂ ਸਮਝੋ ਬਹੁਤ ਸੋਚ ਸਮਝ ਕੇ ਬੋਲਦੇ ਆ ਤੇ ਇੱਕ ਚੰਗੇ ਬਿਜ਼ਨਸਮੈਨ, ਅਟਰੈਕਟਿਵ ਔਰ ਪਰਸਨੈਲਿਟੀ ਵਾਲੇ ਅੱਛੇ ਅਭਿਨੇਤਾ, ਸਿੰਗਰ ਵੀ ਬਣਦੇ ਆ ਇਹ ਵਾਲੇ ਜੋ ਜਿਨ੍ਹਾਂ ਦਾ ਮਾਲਕ ਸ਼ੁੱਕਰ ਹੁੰਦਾ ਆ। ਹਰ ਜਿਹਨੂੰ ਵੀ ਸਲਾਹ ਦਿੰਦੇ ਆ, ਬਣਾ ਕੇ ਰੱਖ ਦਿੰਦੇ ਆ, ਜਿਹਦੇ ਨਾਲ ਜੁੜਦੇ ਆ ਤੇ ਉਹਦੀ ਵੀ ਪਰਸਨੈਲਿਟੀ 'ਚ ਮੰਨ ਲਓ ਕਿ ਉਹ ਕਹਿੰਦੇ ਨਾ ਨਾਲ ਖੜ੍ਹੇ ਤੇ ਦੁੱਗਣੀ ਪਰਸਨੈਲਿਟੀ ਹੋ ਜਾਂਦੀ ਹੈ, ਇਹੋ ਜਿਹੇ ਲੋਕ ਹੁੰਦੇ। ਕਿਉਂਕਿ ਸੱਤਵੀਂ ਰਾਸ਼ੀ ਹੈ ਤਾਂ ਇਸ ਕਰਕੇ ਇਹਦਾ ਚਿੰਨ੍ਹ ਹੈਗਾ ਵਾ, ਇਹਦਾ ਸਾਈਨ ਹੈਗਾ ਤਰਾਜੂ। ਤਰਾਜੂ ਮਤਲਬ ਬੈਲੈਂਸ। ਉਹੀ ਗੱਲ, ਹਰ ਚੀਜ਼ ਨੂੰ ਬੈਲੈਂਸ ਜਿਹਦੀ, ਯਾਨੀ ਸੂਰਜ ਦੇ ਨਾਲ ਜਿੱਦਾਂ ਆਪਾਂ ਕਹਿੰਦੇ ਨਾ ਬੈਲੈਂਸ ਕਰਕੇ ਚੀਜ਼ਾਂ ਨੂੰ ਰੱਖਣ ਵਾਲੇ, ਇੱਧਰ ਵੀ ਇੰਨੀ ਗੱਲ ਤੇ ਇੱਧਰ ਵੀ ਉਹਨਾਂ ਪਲੜੇ ਦੋਨੋਂ ਹੀ ਬਰਾਬਰ ਕਰਨ ਵਾਲੇ, ਵਿੱਚ ਦੀ ਗੱਲ ਨੂੰ ਸਮਝ ਸੰਭਾਲ ਲੈਂਦੇ ਆ ਹਮੇਸ਼ਾ, ਸੂਈ ਦੀ ਤਰ੍ਹਾਂ ਵਿੱਚ ਹਰ ਚੀਜ਼ 'ਤੇ ਐਂਟਰਸ ਕਰਕੇ ਹਰ ਤਰ੍ਹਾਂ ਨਾਲ ਕਲੀਅਰ ਕਰ ਲੈਂਦੇ ਆ। ਹਮੇਸ਼ਾ ਵਿੱਚ ਦੀ ਗੱਲ ਕਰਦੇ ਆ ਤੇ ਜਾਤਕ ਹਰ ਕੰਮ ਤੋਂ ਪਹਿਲਾਂ ਹਮੇਸ਼ਾ ਆਪਣਾ ਨਫਾ ਨੁਕਸਾਨ ਜ਼ਰੂਰ ਸਿੱਖਦੇ ਆ। ਉਹੀ ਗੱਲ ਕਿ ਕਿੱਦਾਂ ਹੋਊਗਾ, ਕਿੱਦਾਂ, ਹਰ ਦੋ ਪੱਖ ਦਾ ਸੋਚਣਾ ਕਿ ਜੇ ਇੱਧਰ ਕੋਈ ਆ ਚੀਜ਼ ਹੁੰਦੀ ਆ, ਅੱਛਾ ਸੀ ਠੀਕ ਹੈ, ਇਹਦਾ ਦੂਜਾ ਪੱਖ ਇਹ ਵੀ ਹੋ ਸਕਦਾ। ਯਾਨੀ ਇੱਕ ਪੱਖ ਦੀ ਗੱਲ ਕਰਕੇ ਨਹੀਂ ਕਿ ਚਲੋ ਇੱਕ ਫਾਇਦਾ ਹੀ ਹੈ ਬਸ ਇਹ ਕਰ ਲਓ, ਤੇ ਨਾਲ ਦੂਜਾ ਪਾਸੇ ਵੀ ਸੋਚਣਗੇ ਕਿ ਅੱਛਾ ਇੱਧਰਲੇ ਪਾਸੇ ਵੀ ਆਹ ਚੀਜ਼ ਤਾਂ ਇੱਦਾਂ ਆ, ਤਾਂ ਇਹਨੂੰ ਵੀ ਇੱਦਾਂ ਸੋਚ ਲੈਣਾ ਚਾਹੀਦਾ ਆ। ਕਿਉਂਕਿ ਸੱਤਵੀਂ ਰਾਸ਼ੀ ਹੈ ਤੇ ਇਸ ਕਰਕੇ ਜਾਤਕ ਕੰਮ ਕਰਨ ਤੋਂ ਪਹਿਲਾਂ ਹਮੇਸ਼ਾ ਬੈਲੈਂਸ ਵੀ ਕਰਦਾ ਚੀਜ਼ਾਂ ਨੂੰ, ਦੋਨੋਂ ਪਾਸੇ ਦੀ ਐਨਰਜੀ ਵੀ ਲੈਂਦਾ ਆ ਤੇ ਜਲਦੀ ਹੀ ਵਿਚਲਿਤ ਤੇ ਇਮੋਸ਼ਨਲ ਜ਼ਰੂਰ ਹੋ ਜਾਂਦੇ ਆ। ਇਹਨਾਂ ਦਾ ਸੁਆਮੀ ਸ਼ੁੱਕਰ ਹੈ ਤੇ ਖੇਤੀਬਾੜੀ ਦਾ ਕੰਮ ਕਰਨਾ, ਕਿਉਂਕਿ ਸ਼ੁੱਕਰ ਧਰਤੀ ਦਾ ਕਾਰਕ ਹੈ, ਇਹਨਾਂ ਨੂੰ ਪਸੰਦ ਹੁੰਦਾ ਤੇ ਕੰਮਾਂ ਕਾਰਾਂ ਦੇ ਸ਼ੌਕੀਨ ਵੀ ਹੁੰਦੇ ਆ, ਜਿਹੜਾ ਵੀ ਕੰਮ ਇਹ ਕਰਨਾ ਚਾਹੋ, ਜਿਵੇਂ ਸੰਗੀਤ ਸੁਣਨਾ, ਗਾਣਾ ਵਜਾਉਣਾ, ਔਰਤਾਂ ਦੇ ਕੱਪੜਿਆਂ ਨਾਲ ਸੰਬੰਧਿਤ ਕੰਮ, ਅਟਰੈਕਸ਼ਨ ਔਰ ਜਿੱਦਾਂ ਆਪਾਂ ਡਾਇਮੰਡ, ਲਗਜ਼ਰੀ ਚੀਜ਼ਾਂ ਦਾ ਵਪਾਰ ਕੰਮਕਾਰ ਵਿੱਚ ਇਹਨਾਂ ਨੂੰ ਕਾਫੀ ਹੁਨਰ ਹੁੰਦਾ ਆ ਤੇ ਵਧੀਆ ਵਧੀਆ ਰੱਖਦੇ ਆ। ਮਤਲਬ ਜਿੱਦਾਂ ਆਪਾਂ ਕਹੀਏ ਕਿ ਜਿਹੜੀਆਂ ਚੀਜ਼ਾਂ ਇਨਸਾਨ ਨੂੰ ਅਟਰੈਕਟ ਕਰਦੀਆਂ, ਉਹਨਾਂ ਦਾ ਬਿਜ਼ਨਸ, ਵਪਾਰ, ਡਿਜ਼ਾਇਨਿੰਗ ਵਗੈਰਾ ਜਿੱਦਾਂ ਆਪਾਂ ਕਹਿੰਦੇ ਹਾਂ ਡਰੈਸ ਡਿਜ਼ਾਇਨਿੰਗ ਹੈ ਨਾ, ਉਹਦੇ ਲਈ ਵੀ ਵਧੀਆ ਹੁੰਦੇ ਆ। ਤੁਲਾ ਰਾਸ਼ੀ ਕਾਲ ਪੁਰਸ਼ ਦੇ ਸੱਤਵੀਂ ਰਾਸ਼ੀ ਪੜਨ ਕਰਕੇ ਸੱਤਵਾਂ ਜੀਵਨ ਸਾਥੀ ਦਾ ਖਾਨਾ ਵੀ ਮੰਨਿਆ ਜਾਂਦਾ ਆ। ਤਾਂ ਦੇਖਿਆ ਜਾਵੇ ਤਾਂ ਲਾਈਫ ਪਾਰਟਨਰ ਦੇ ਨਾਲ ਹਮੇਸ਼ਾ ਇਹ ਚੰਗਾ ਵਿਵਹਾਰ ਕਰਨ ਦੀ ਕੋਸ਼ਿਸ਼ ਕਰਦੇ ਆ। ਸੱਤਵਾਂ ਰਾਸ਼ੀ ਆਪ ਹੀ ਬਣ ਕੇ ਬੈਠੇ ਆ ਤਾਂ ਹਰ ਤਰ੍ਹਾਂ ਨਾਲ ਦੂਸਰੇ ਦੇ ਮਨ ਦਿਮਾਗ ਨੂੰ ਬਹੁਤ ਸਹੀ ਤਰੀਕੇ ਨਾਲ ਸਮਝ ਜਾਂਦੇ ਆ, ਯਾਨੀ ਆਪਣੇ ਲਾਈਫ ਪਾਰਟਨਰ ਨੂੰ ਚੰਗੀ ਤਰ੍ਹਾਂ ਸਮਝਦੇ ਜ਼ਰੂਰ ਆ। ਭਾਵੇਂ ਕਿ ਸਾਹਮਣੇ ਵਾਲੀ ਰਾਸ਼ੀ ਜਦੋਂ ਤੁਲਾ ਰਾਸ਼ੀ ਹੁੰਦੀ ਹੈ ਤਾਂ ਸਾਹਮਣੇ ਵਾਲੀ ਰਾਸ਼ੀ ਦਾ ਮਾਲਕ ਮੰਗਲ ਮੰਨਿਆ ਗਿਆ ਆ ਤੇ ਮੰਗਲ ਜੋ ਹੈ ਪਾਵਰ ਦਾ ਕਾਰਕ ਆ, ਪਰ ਇਹ ਕਾਫੀ ਜ਼ਿਆਦਾ ਆਪਣੇ ਸ਼ਾਂਤ ਸੁਭਾਅ ਕਰਕੇ ਜੇ ਲਗਨ ਦਾ ਮਾਲਕ ਸ਼ੁਭ ਬੈਠਾ ਹੋਵੇ ਤਾਂ ਕਾਫੀ ਅੱਛਾ ਆਪਣਾ ਜੀਵਨ ਬਤੀਤ ਕਰਦੇ ਆ। ਇਹ ਸੀ ਜੀ ਤੁਲਾ ਲਗਨ ਤੁਲਾ ਰਾਸ਼ੀ ਬਾਰਿਆਂ ਦੀ ਜਾਣਕਾਰੀ। ਹੁਣ ਗੱਲ ਕਰਦੇ ਹਾਂ ਆਪਾਂ ਵੀਹ ਸੌ ਛੱਬੀ। ਵੀਹ ਸੌ ਛੱਬੀ ਜਿਹੜਾ ਇਹ ਸਾਲ ਚੜੂਗਾ ਤਾਂ ਸ਼ੁੱਕਰ ਦਾ ਤਕਰੀਬਨ ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਬ੍ਰਹਿਸਪਤ ਦੇ ਘਰ 'ਚ ਬੈਠਣਾ ਕੋਈ ਜ਼ਿਆਦਾ ਵਧੀਆ ਨਹੀਂ ਮੰਨਿਆ ਗਿਆ। ਇਸ ਤੋਂ ਬਾਅਦ ਮਕਰ ਰਾਸ਼ੀ ਵਿੱਚ ਸ਼ਨੀ ਸ਼ੁੱਕਰ ਦੀ ਯੁਤੀ ਬਣੇਗੀ। ਮਕਰ ਰਾਸ਼ੀ ਸ਼ਨੀ ਦੀ ਰਾਸ਼ੀ ਹੈ, ਸ਼ਨੀ ਸ਼ੁੱਕਰ ਦੀ ਯੁਤੀ ਨਹੀਂ ਬਣੇਗੀ। ਸ਼ਨੀ ਦੇ ਘਰ 'ਚ ਸ਼ੁੱਕਰ ਜਾਏਗਾ ਤਾਂ ਸ਼ਨੀ ਸ਼ੁੱਕਰ ਇਨਡਾਇਰੈਕਟ ਵੇ ਨਾਲ ਮਿਲਣਗੇ, ਤਾਂ ਜੋ ਬਹੁਤ ਹੀ ਵਧੀਆ। ਪ੍ਰਾਪਰਟੀ ਦੇ ਕੰਮਾਂ ਦੇ ਲਈ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਲਈ ਇਹ ਸਾਲ ਦੀ ਸ਼ੁਰੂਆਤ ਤੋਂ ਹੀ ਬੜਾ ਅੱਛਾ ਰਿਜ਼ਲਟ ਤੁਹਾਨੂੰ ਮਿਲ ਸਕਦਾ ਤੇ ਤੁਹਾਨੂੰ ਲੱਗੂਗਾ ਵੀ ਕਿ ਵੀ ਕਿਸੇ ਵੀ ਤਰ੍ਹਾਂ ਨਾਲ ਜੋ ਵੀ ਤੁਸੀਂ ਕੰਮ ਕਾਰ ਜਿਸ ਮਿਹਨਤ ਨਾਲ ਕਰਦੇ ਹੋ ਉਸ ਦਾ ਤੁਹਾਨੂੰ ਇਹ ਸ਼ਨੀ ਜੋ ਹੈ ਇਹ ਪੂਰਾ ਜੱਜ ਬਣ ਕੇ ਚੰਗੇ ਫੈਸਲੇ ਤੇ ਚੰਗੇ ਕੰਮਕਾਰ ਦੀ ਸਥਿਤੀ ਨੂੰ ਅੱਗੇ ਵਧਾਉਣ ਲਈ ਲਗਜ਼ਰੀ ਲਾਈਫ ਦਊਗਾ। ਯਾਨੀ ਲਗਜ਼ਰੀ ਫਲੈਟ ਲੈਣਾ ਕਿਸੇ ਨੇ, ਕੋਈ ਘਰ ਲੈਣਾ, ਐਲ ਈ ਡੀ ਲੈਣੀ ਆ, ਕੋਈ ਗੱਡੀ ਲੈਣੀ ਆ, ਤਾਂ ਜੋ ਸੋਚ ਰਹੇ ਹੋ ਉਸ ਤੋਂ ਵਧੀਆ ਗੱਡੀ, ਘਰ, ਮਕਾਨ ਤੁਹਾਡੇ ਲਈ ਲਿਆ ਜਾ ਸਕਦਾ ਹੈ। ਹੁਣ ਪਰ ਜੇ ਦੇਖਿਆ ਜਾਵੇ ਤਾਂ ਸ਼ੁੱਕਰ ਨੇ ਉੱਚ ਦਾ ਹੋ ਜਾਣਾ ਮਾਰਚ ਮਹੀਨੇ 'ਚ ਜਾ ਕੇ, ਤਾਂ ਇਸ ਮਹੀਨੇ ਵੀ ਸ਼ੁੱਕਰ ਤੁਹਾਡੇ ਲਈ ਬੜਾ ਵਧੀਆ ਕਰਨ ਵਾਲਾ, ਕਿਉਂਕਿ ਤੁਹਾਡੀ ਰਾਸ਼ੀ ਤੋਂ ਜਾਊਗਾ ਇਹ ਸੋਚ ਸਥਾਨ ਵਿੱਚ। ਕੋਈ ਦੋਸਤ ਮਿੱਤਰ ਰੁੱਸਿਆ ਸੀ, ਕੋਈ ਪ੍ਰੇਮ ਸੰਬੰਧਾਂ 'ਚ ਪਰੇਸ਼ਾਨੀ ਆਈ ਸੀ, ਤਾਂ ਉਹ ਉੱਚ ਦਾ ਸ਼ੁੱਕਰ ਤੁਹਾਡੀ ਐਨਰਜੀ ਨੂੰ ਸ਼ੁਭ ਕਰੇਗਾ। ਕੁੰਭ ਰਾਸ਼ੀ ਵਿੱਚ ਜਾ ਕੇ ਵੀ ਚੰਗਾ, ਮਕਰ ਰਾਸ਼ੀ, ਕਿਉਂਕਿ ਸ਼ਨੀ ਦੇ ਘਰ ਜਦੋਂ ਸ਼ੁੱਕਰ ਜਾਊਗਾ, ਸ਼ਨੀ ਗੁਰੂ ਹੈ ਤੇ ਸ਼ੁੱਕਰ ਉਸਦਾ ਸ਼ਨੀ ਚੇਲਾ ਆ, ਸੌਰੀ ਗੁਰੂ ਸ਼ੁੱਕਰ ਗੁਰੂ ਹੈ, ਤਾਂ ਸ਼ਨੀ ਯਾਨੀ ਚੇਲੇ ਦੇ ਘਰ ਗੁਰੂ ਜਾਊਗਾ ਤਾਂ ਇਹ ਕਾਫੀ ਇੱਥੇ ਜਾ ਕੇ ਤੁਹਾਨੂੰ ਫਾਇਦਾ ਦੇ ਸਕਦਾ ਆ। ਤਾਂ ਦੇਖਿਆ ਜਾਵੇ ਤਾਂ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਸ਼ੁੱਕਰ ਤੁਹਾਨੂੰ ਬਹੁਤ ਕੁਛ ਦੇਣ ਵਾਲਾ ਆ, ਅੱਛਾ ਕਰਨ ਵਾਲਾ, ਤੁਹਾਡੇ ਲਗਨ ਦੀ ਐਨਰਜੀ ਲਈ ਵਧੀਆ। ਤਾਂ ਲਗਜ਼ਰੀ ਚੀਜ਼ਾਂ ਤੇ ਖਰਚ ਕਰੋ, ਪੈਸਾ ਖੂਬ ਕਮਾਓ ਤੇ ਖੂਬ ਖਰਚ ਕਰੋ। ਆਪਣੇ ਤੇ ਪੈਸਾ ਖਰਚ ਕਰਨ ਲਈ ਇਹ ਸਾਲ ਤੁਹਾਡੇ ਲਈ ਚੰਗਾ ਜਾਣ ਵਾਲਾ ਆ, ਹੈ ਨਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਮਿੱਤਰ ਗ੍ਰਹਿਾਂ ਦੀ, ਤਾਂ ਸ਼ੁੱਕਰ ਦੇ ਮਿੱਤਰ ਗ੍ਰਹਿ ਆ ਬੁੱਧ। ਸ਼ੁੱਕਰ ਦਾ ਮਿੱਤਰ ਮਿੱਤਰ ਗ੍ਰਹਿ ਕੌਣ ਆ? ਇੱਕ ਬੁੱਧ ਤੇ ਦੂਸਰਾ ਰਾਹੂ ਕੇਤੂ। ਰਾਹੂ ਕੇਤੂ ਸ਼ੁੱਕਰ ਦੇ ਮਿੱਤਰ ਗ੍ਰਹਿ ਆ। ਮੰਗਲ ਸਮ ਗ੍ਰਹਿ ਆ, ਇਹ ਦੁਸ਼ਮਣ ਵੀ ਨਹੀਂ ਹੈ ਤੇ ਮਿੱਤਰ ਵੀ ਨਹੀਂ ਹੈ। ਸ਼ਨੀ ਸਭ ਤੋਂ ਜ਼ਿਆਦਾ ਇਹਦੇ ਕਲੋਜ਼ ਗ੍ਰਹਿ ਮੰਨਿਆ ਗਿਆ ਆ ਤੇ ਸੂਰਜ ਨਾਲ ਇਹਦੀ ਬਣਦੀ ਕੋਈ ਨਹੀਂ। ਕਹਿੰਦੇ ਆ ਸ਼ੁੱਕਰ ਦੇ ਫੁੱਲ ਨੂੰ ਸਾੜਨ ਵਾਲਾ ਸੂਰਜ, ਜਿਨ੍ਹਾਂ ਦੇ ਸ਼ੁੱਕਰ ਤੇ ਸੂਰਜ ਦੀ ਯੁਤੀ ਹੁੰਦੀ ਹੈ, ਥੋੜ੍ਹੀ ਬਹੁਤੀ ਸਕਿਨ ਪ੍ਰੋਬਲਮ ਜਾਂ ਪਰੇਸ਼ਾਨੀ ਦਿੰਦੇ ਆ। ਦੂਜੀ ਗੱਲ ਆਪਾਂ ਕਰੀਏ ਅਗਰ ਇਹ ਇਸ ਦੇ ਜੋ ਕਿਸਮਤ ਦਾ ਮਾਲਕ ਹੈ, ਅਸ਼ਟਮੇਸ਼ ਵੀ ਸ਼ੁੱਕਰ ਹੀ ਹੈ, ਤਾਂ ਕਿਸਮਤ ਦਾ ਮਾਲਕ ਬੁੱਧ ਹੋਣ ਕਰਕੇ ਤਾਂ ਬੁੱਧ ਦੀ ਐਨਰਜੀ ਜ਼ਰੂਰ ਦੇਖੀ ਜਾਂਦੀ ਆ ਕਿ ਕਿਸ ਜਗ੍ਹਾ ਤੇ ਬਿਰਾਜਮਾਨ ਹੈ।
ਹੁਣ ਗੱਲ ਕਰੀਏ ਆਪਾਂ ਵਪਾਰ ਕੰਮਕਾਰ ਲਈ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਲਈ ਇਹ ਸਾਲ ਕਿੱਦਾਂ ਦਾ ਜਾਣ ਵਾਲਾ ਹੈ। ਮਿਲਿਆ ਜੁਲਿਆ ਜਿਹਾ ਜਾਣ ਵਾਲਾ ਜੀ, ਨੁਕਸਾਨ ਤੇ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ, ਪਰ ਸ਼ੁੱਕਰ ਯਾਨੀ ਤੁਲਾ ਲਗਨ ਵਾਲਿਆਂ ਨੂੰ ਲక్ష్ਮੀ ਤਾਂ ਆਏਗੀ ਜ਼ਰੂਰ, ਪਰ ਇਨਕਮ ਖਰਚੇ ਬਰਾਬਰ ਹੀ ਰਹਿਣਗੇ। ਇਸ ਕਰਕੇ ਖਰਚੇ ਵਧਾਓਗੇ ਤਾਂ ਇਨਕਮ ਵੀ ਵੱਧਦੀ ਜਾਏਗੀ। ਤੀਜੀ ਗੱਲ, ਵਪਾਰ ਕੰਮਕਾਰ, ਮੇਨ ਗੱਲ, ਜੋ ਤੁਸੀਂ ਸ਼ੇਅਰ ਮਾਰਕੀਟ ਵਿੱਚ ਪੈਸਾ ਲਗਾਉਂਦੇ ਹੋ, ਇਹਦਾ ਕਾਰਕ ਵੀ ਸ਼ੁੱਕਰ ਗ੍ਰਹਿ ਮੰਨਿਆ ਜਾਂਦਾ। ਤਾਂ ਛੋਟੀ ਛੋਟੀ ਇਨਵੈਸਟਮੈਂਟ ਤੁਹਾਨੂੰ ਚੰਗਾ ਫਾਇਦਾ ਦੇਵੇਗੀ, ਪਰ ਜਦੋਂ ਵੀ ਸ਼ੁੱਕਰ ਡਾਊਨ ਹੋਵੇ, ਸ਼ੁੱਕਰ ਅਸਤ ਹੋਵੇ, ਉਦੋਂ ਤੁਹਾਨੂੰ ਇਕੱਤੀ ਤੀਹ ਇਕੱਤੀ ਤਰੀਕ ਦੇ ਇਸ ਸਾਲ ਦੇ ਸ਼ੁਰੂਆਤ ਤੋਂ ਹੀ ਇਹਨੇ ਉਦੇ ਹੋਣਾ ਵਾ। ਤਾਂ ਇਸ ਕਰਕੇ ਤੁਹਾਨੂੰ ਜਦੋਂ ਸ਼ੁੱਕਰ ਉਦੇ ਅਸਤ ਹੋਵੇ, ਸੌਰੀ, ਤਾਂ ਉਦੋਂ ਇਹ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ। ਉਹ ਆਪਾਂ ਤੁਹਾਨੂੰ ਟਾਈਮ ਟਾਈਮ ਤੇ ਵੀਡੀਓ ਪਾਉਂਦੇ ਰਹਿਣਾ ਕਿ ਕਦੋਂ ਸ਼ੁੱਕਰ ਅਸਤ ਹੈ। ਤੀਜੀ ਗੱਲ, ਇਹ ਸਾਲ ਦੇਖਿਆ ਜਾਵੇ ਤਾਂ ਵਿਆਹ ਸ਼ਾਦੀ ਕਰਨ ਵਾਲਿਆਂ ਲਈ, ਕਿਉਂਕਿ ਬ੍ਰਹਿਸਪਤ ਜੋ ਹੈ ਇਸ ਟਾਈਮ ਤੇ ਤੁਹਾਡੇ ਨੌਵੇਂ ਸਥਾਨ 'ਚ ਚੱਲ ਰਿਹਾ ਤੇ ਉਸ ਤੋਂ ਬਾਅਦ ਦਸਵੇਂ ਸਥਾਨ 'ਚ ਜਾਏਗਾ। ਤਾਂ ਇਸ ਸਾਲ ਇਹ ਗੱਲ ਬਹੁਤ ਧਿਆਨ ਨਾਲ ਸੁਣਨੀ ਆ ਤੁਸੀਂ, ਇਸ ਸਾਲ ਰਿਸ਼ਤਾ ਕਰਨ ਦੇ ਲਈ ਬਹੁਤ ਹੀ ਸਤਰਕ ਰਹਿਣਾ ਤੁਹਾਡੇ ਲਈ ਜ਼ਰੂਰੀ ਆ, ਨਹੀਂ ਤਾਂ ਧੋਖਾ ਹੋ ਸਕਦਾ। ਦੂਜੀ ਗੱਲ, ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਪੇਰੈਂਟਸ ਦੀ ਸਿਹਤ ਥੋੜੀ ਜਿਹੀ ਖਰਾਬ ਰਹੂਗੀ, ਹਸਪਤਾਲਾਂ ਦੇ ਚੱਕਰ ਵੀ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ। ਆਪਣੀ ਤੁਹਾਡੀ ਸਿਹਤ, ਮੋਟਾਪੇ ਤੋਂ ਬਚਣਾ, ਇੱਕਦਮ ਮੋਟਾਪਾ ਆਉਣਾ, ਇੱਕਦਮ ਸਵੈਲਿੰਗ ਆਉਣਾ, ਇੱਕਦਮ ਹਸਪਤਾਲਾਂ ਦੇ ਚੱਕਰ ਲੱਗਣਾ ਖਾਸ ਤੌਰ ਤੇ ਇਸ ਸਾਲ ਦੇ ਅੱਧ ਤੋਂ ਬਾਅਦ ਲੱਗ ਸਕਦੇ ਆ। ਤਾਂ ਇਸ ਕਰਕੇ ਆਪਣੀ ਸਿਹਤ ਲਈ ਤੁਹਾਨੂੰ ਹਮੇਸ਼ਾ ਸਤਰਕ ਰਹਿਣਾ ਚਾਹੀਦਾ। ਛੋਟੀ ਮੋਟੀ ਅਗਰ ਕੋਈ ਪਰੇਸ਼ਾਨੀ ਤੁਹਾਨੂੰ ਆਉਂਦੀ ਹੈ ਤਾਂ ਉਹਨੂੰ ਵੀ ਹਲਕੇ ਵਿੱਚ ਨਾ ਹੀ ਲਓ ਤਾਂ ਚੰਗਾ। ਇਹ ਗ੍ਰਹਿਾਂ ਦੀ ਬਦਲਦੀਆਂ ਹੋਈਆਂ ਸਥਿਤੀਆਂ ਕਰਕੇ ਹੋਏਗਾ। ਇਸ ਕਰਕੇ ਇਸ ਸਾਲ ਅਗਰ ਹਸਪਤਾਲ ਦੇ ਚੱਕਰ ਜ਼ਿਆਦਾ ਲੱਗਣ ਤਾਂ ਤੁਸੀਂ ਚੱਲਦੇ ਪਾਣੀ 'ਚ ਥੋੜਾ ਜਿਹਾ ਸਤਨਾਜਾ ਵੀ ਜਲ ਪ੍ਰਵਾਹ ਕਰ ਸਕਦੇ ਹੋ। ਨਾਲੋਂ ਨਾਲ ਆਪਾਂ ਤੁਹਾਨੂੰ ਛੋਟੇ-ਮੋਟੇ ਉਪਾਅ ਦੱਸ ਰਹੇ ਹਾਂ, ਪਰ ਜਦੋਂ ਆਪਾਂ ਤੁਹਾਨੂੰ ਕੋਈ ਗ੍ਰਹਿ ਦਾ ਰਾਸ਼ੀ ਪਰਿਵਰਤਨ ਹੋਏਗਾ ਤਾਂ ਲੌਜੀਕਲੀ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਹੜੇ ਕਿਹੜੇ ਗ੍ਰਹਿ ਕਰਕੇ ਕਿਹੜੇ ਗ੍ਰਹਿ ਕਰਕੇ ਕਿਹੜੀ ਪ੍ਰੋਬਲਮ ਕਿਉਂ ਆ ਰਹੀ ਹੈ, ਹਨਾ। ਤਾਂ ਇਸ ਕਰਕੇ ਆਪਾਂ ਜੋ ਹੈ ਦੱਸਾਂਗੇ ਤੁਹਾਨੂੰ ਕਿ ਕਿਹੜੇ ਗ੍ਰਹਿ ਦਾ ਰਾਸ਼ੀ ਪਰਿਵਰਤਨ ਹੋਣ ਕਰਕੇ ਕਿਹੜੀ ਪ੍ਰੋਬਲਮ ਆਈ ਹੈ, ਤੇ ਨਾਲੋਂ ਨਾਲ ਆਪਾਂ ਤੁਹਾਨੂੰ ਉਹਦਾ ਹੱਲ ਵੀ ਦੱਸਦੇ ਰਵਾਂਗੇ। ਠੀਕ, ਹੁਣ ਆਪਾਂ ਗੱਲ ਕਰੀਏ ਅਗਰ ਪੜ੍ਹਾਈ ਕਰਨ ਵਾਲੇ ਬੱਚਿਆਂ ਲਈ, ਤਾਂ ਪੜ੍ਹਾਈ ਕਰਨ ਵਾਲੇ ਬੱਚਿਆਂ ਦੇ ਲਈ ਇਹ ਸਾਲ, ਕਿਉਂਕਿ ਬ੍ਰਹਿਸਪਤ ਨੇ ਅੱਧ ਤੋਂ ਬਾਅਦ ਚੇਂਜ ਹੋਣਾ ਆ, ਤਾਂ ਇਸ ਕਰਕੇ ਤੁਹਾਨੂੰ ਇਹ ਚੀਜ਼ ਬਹੁਤ ਧਿਆਨ ਰੱਖਣ ਵਾਲੀ ਆ ਕਿ ਪੜ੍ਹਾਈ ਵੱਲ ਥੋੜਾ ਜਿਹਾ ਖਾਸ ਧਿਆਨ ਦੇਣਾ ਪਊਗਾ, ਨਹੀਂ ਤਾਂ ਪੜ੍ਹਾਈ ਲਈ ਥੋੜਾ ਸਮਾਂ ਕਹਿ ਸਕਦੇ ਹਾਂ ਆਪਾਂ ਸਕਸੈਸ ਦੇਣ ਵਾਲਾ ਨਹੀਂ ਹੈ। ਤਾਂ ਮਿਹਨਤ ਕਰਨ ਤੇ ਹੀ ਚੰਗੀ ਨੌਕਰੀ ਚੰਗਾ ਤੁਹਾਨੂੰ ਫਾਇਦਾ ਦੇਗਾ ਨੌਵੇਂ ਬੈਠਾ ਬ੍ਰਹਿਸਪਤ, ਤੇ ਨਾਲ ਤੁਹਾਡੀ ਪੜ੍ਹਾਈ ਦਾ ਮਾਲਕ ਕਿਉਂਕਿ ਸ਼ਨੀ ਹੈ, ਤੇ ਸ਼ਨੀ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਹੈ ਤੇ ਉਹ ਪੂਰਾ ਸਾਲ ਰਾਸ਼ੀ ਪਰਿਵਰਤਨ ਨਹੀਂ ਕਰ ਰਿਹਾ। ਇਸ ਕਰਕੇ ਤੁਹਾਨੂੰ ਇਹ ਵੀ ਸੋਚ ਸਮਝ ਕੇ ਚੱਲਣਾ ਪੈਣਾ ਕਿ ਛੇਵੇਂ ਬੈਠਾ ਪੜ੍ਹਾਈ ਦਾ ਮਾਲਕ ਤੁਹਾਨੂੰ ਅਗਰ ਕਿਸੇ ਤਰ੍ਹਾਂ ਨਾਲ ਕੋਈ ਫਾਇਦਾ ਨਹੀਂ ਦੇ ਰਿਹਾ ਤਾਂ ਨੁਕਸਾਨ ਵੀ ਨਾ ਦੇਵੇ। ਇਸ ਕਰਕੇ ਆਪਣੀ ਪੜ੍ਹਾਈ ਨੂੰ ਤੁਸੀਂ ਸਟੈਪ ਬਾय ਸਟੈਪ ਕਰਦੇ ਰਹਿਣਾ, ਵਿੱਚੋਂ ਬਿਲਕੁਲ ਵੀ ਨਹੀਂ ਛੱਡਣਾ। ਇਹ ਤੁਲਾ ਲੱਗਣ ਵਾਲਿਆਂ ਨੇ ਬਹੁਤ ਹੀ ਧਿਆਨ ਤੇ ਸਮਝ ਕੇ ਚੱਲਣਾ।
ਅਗਲੀ ਗੱਲ ਆਪਾਂ ਕਰੀਏ ਕਿ ਪ੍ਰਾਪਰਟੀ ਲਈ ਜਾਂ ਘਰ ਮਕਾਨ ਲਈ ਇਹ ਸਾਲ ਕਿੱਦਾਂ ਦਾ ਜਾਣ ਵਾਲਾ। ਸ਼ਨੀ ਜੋ ਹੈ ਤੁਹਾਡੀ ਘਰ ਮਕਾਨ ਦਾ ਕਾਰਕ ਹੈ ਤੇ ਸ਼ੁੱਕਰ ਲਗਜ਼ਰੀ ਲਾਈਫ ਦਾ ਕਾਰਕ ਹੈ, ਤਾਂ ਇਸ ਸਾਲ ਤੁਸੀਂ ਕੋਸ਼ਿਸ਼ ਕਰਨਾ ਲੋਨ ਲੈ ਕੇ ਘਰ ਮਕਾਨ ਬਣਾ ਲਓ। ਸ਼ਨੀ ਥੋੜਾ ਕਰਜ਼ਾ ਦੇ ਦਿੰਦਾ, ਛੇਵੇਂ ਸਥਾਨ 'ਚ ਰੋਗ ਬਿਮਾਰੀ ਦੇ ਸਥਾਨ 'ਚ ਬੈਠਾ, ਮਿੱਤਰ ਹੈ ਪਰ ਹਾਵੀ ਨਹੀਂ ਹੋਣ ਦੇਗਾ। ਤਾਂ ਇਸ ਕਰਕੇ ਅਗਰ ਤੁਸੀਂ ਕਿਸ਼ਤਾਂ ਤੇ ਲੋਨ ਤੇ ਕੋਈ ਚੀਜ਼ ਲੈਂਦੇ ਹੋ ਤਾਂ ਬੇਸ਼ੱਕ ਲੈ ਸਕਦੇ ਹੋ, ਤਾਂ ਮਦਦ ਵੀ ਮਿਲ ਜਾਏਗੀ ਤੁਹਾਡੇ ਬਜ਼ੁਰਗਾਂ ਦੀ ਤੁਹਾਨੂੰ। ਅਗਰ ਤੁਸੀਂ ਘਰ ਬਣਾਉਣ ਲਈ ਕੋਈ ਹਿੰਮਤ ਕਰਦੇ ਹੋ, ਕੋਈ ਫਲੈਟ ਵਗੈਰਾ, ਕੋਈ ਪਲਾਟ ਵਗੈਰਾ ਲੈ ਕੇ ਅੱਗੇ ਪ੍ਰਾਪਰਟੀ ਦੇ ਲਈ ਕੁਝ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤਾਂ ਇਹ ਸਾਲ ਤੁਹਾਨੂੰ ਚੰਗਾ ਫਾਇਦਾ ਦੇਣ ਵਾਲਾ ਆ ਸ਼ਨੀ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਆ, ਸ਼ੁੱਕਰ ਦੀ ਐਨਰਜੀ ਇਸ ਸਾਲ ਦੇ ਸ਼ੁਰੂਆਤ ਤੋਂ ਹੀ ਚੰਗੀ ਹੋਣ ਵਾਲੀ ਆ, ਤਾਂ ਇਸ ਕਰਕੇ ਇਹ ਸਾਲ ਤੁਹਾਨੂੰ ਪ੍ਰਾਪਰਟੀ ਦੇ ਲਈ ਵੀ ਚੰਗਾ ਜਾਏਗਾ। ਹੁਣ ਜਾਣਦੇ ਹਾਂ ਆਪਾਂ ਨੰਬਰ ਦੇ ਮੁਤਾਬਕ ਨੰਬਰ, ਕਿਉਂਕਿ ਇਸ ਦਾ ਇੱਕ ਨੰਬਰ ਬਣਦਾ ਆ, ਇੱਕ ਨੰਬਰ ਸੂਰਜ ਦਾ ਤੇ ਤੁਲਾ ਰਾਸ਼ੀ ਦਾ ਮਾਲਕ ਸ਼ੁੱਕਰ ਆ, ਤੇ ਸੂਰਜ ਸ਼ੁੱਕਰ ਤੋਂ ਬਿਨਾਂ ਇਹਨਾਂ ਦੀ ਬਣਦੀ ਬਣਦੀ ਵੀ ਨਹੀਂ, ਤੇ ਪਰ ਇੱਕ ਦੂਜੇ ਤੋਂ ਬਿਨਾਂ ਰਹਿ ਨਹੀਂ ਸਕਦੇ। ਚਾਰ ਦਿਨ ਸੂਰਜ ਨਾ ਨਿਕਲੇ ਤਾਂ ਫਿਰ ਦੇਖੋ ਧਰਤੀ ਦਾ ਹਾਲ ਹੈ ਨਾ, ਕਈ ਜੀਵ ਜੰਤੂਆਂ ਦੀ ਐਨਰਜੀ ਹੀ ਉਸ ਸੂਰਜ ਤੋਂ ਚੱਲਦੀ ਹੈ। ਤਾਂ ਕੀ ਆ ਕਿ ਇਸ ਸਾਲ ਦਾ ਨੰਬਰ ਇੱਕ ਆ ਤੇ ਇੱਕ ਨੰਬਰ ਜੋ ਹੈ ਉਹ ਬਣਦਾ ਬਿਲਕੁਲ ਸੱਤ ਨੰਬਰ ਦੇ ਬਿਲਕੁਲ ਸਾਹਮਣੇ, ਯਾਨੀ ਕਿ ਲਾਈਫ ਪਾਰਟਨਰ ਦਾ। ਤਾਂ ਲਾਈਫ ਪਾਰਟਨਰ ਨਾਲ ਇਸ ਸਾਲ ਉਲਝੇਵੇਂ ਤੋਂ ਬਚਣਾ, ਜਿਹੜੇ ਲੋਕ ਮੈਰਿਡ ਨੇ ਉਹਨਾਂ ਦਾ ਉਹਨਾਂ ਨੇ ਧਿਆਨ ਰੱਖਣਾ, ਨਹੀਂ ਤਾਂ ਘਰ ਕਲੇਸ਼ ਵੱਧ ਜਾਏਗਾ। ਇੱਕ ਨੰਬਰ ਮਤਲਬ ਮੈਂ ਵਧੀਆ, ਇੱਕ ਨੰਬਰ ਮਤਲਬ ਮੈਂ ਸਭ ਤੋਂ ਬੈਸਟ, ਜਿੱਦਾਂ ਕਿ ਸੂਰਜ, ਜਿੱਦਾਂ ਕਿ ਗ੍ਰਹਿਾਂ ਦਾ ਰਾਜਾ। ਬਸ ਇੱਥੇ ਇਹ ਧਿਆਨ ਰੱਖਣਾ ਕਿ ਬਹਿਸਬਾਜ਼ੀ ਤੋਂ ਬਚਣਾ ਤੇ ਆਪਣੇ ਆਪ ਨੂੰ ਬੈਸਟ ਸਾਬਤ ਕਰਨ ਦੇ ਲਈ ਆਪਣੀਆਂ ਹੱਦਾਂ ਕ੍ਰਾਸ ਨਹੀਂ ਕਰਨੀਆਂ, ਇਹ ਬਹੁਤ ਧਿਆਨ ਰੱਖਣਾ ਤੁਸੀਂ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਨੇ। ਬਾਕੀ ਇੱਕ ਨੰਬਰ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਰੋਜ਼ ਗਾਇਤਰੀ ਮੰਤਰ ਪੜ੍ਹ ਸਕਦੇ ਹੋ, ਮੈਡੀਟੇਸ਼ਨ ਕਰ ਸਕਦੇ ਹੋ, ਤੇ ਸੱਤ ਨੰਬਰ ਤੇ ਚਲੋ ਵਧੀਆ ਹੈ ਜਾਂ ਦਹੀਂ ਧਾਰਮਿਕ ਸਥਾਨ ਤੇ ਰੱਖਣ ਨਾਲ ਵੀ ਸ਼ੁੱਕਰ ਦੀ ਐਨਰਜੀ ਸ਼ੁਭ ਫਲ ਦਿੰਦੀ ਹੈ। ਵੈਸੇ ਦੇਖਿਆ ਜਾਵੇ ਇਸ ਸਾਲ ਦਾ ਤੁਹਾਡਾ ਜੋ ਲੱਕੀ ਨੰਬਰ ਹੈ ਉਹ ਤੁਹਾਡਾ ਛੇ ਨੰਬਰ ਰਹਿਣ ਵਾਲਾ ਆ। ਔਰ ਗੱਲ ਕਰੀਏ ਇਸ ਸਾਲ ਦੇ ਸਟੋਨ ਦੀ, ਤਾਂ ਇਸ ਸਾਲ ਤੁਸੀਂ ਵੀਹ ਸੌ ਛੱਬੀ ਦੇ ਵਿੱਚ ਇੱਕ ਡਾਇਮੰਡ ਜਾਂ ਜਰਕਨ ਪਾ ਸਕਦੇ ਹੋ। ਆਪਣੇ ਲਗਨ ਨੂੰ ਹੀ ਪਾਵਰ ਦੇਣੀ ਆ ਤੁਸੀਂ, ਸ਼ੁੱਕਰ ਨੂੰ ਹੀ ਪਾਵਰ ਦੇਣੀ ਆ। ਇਤਰ ਦੀਆਂ ਸ਼ੀਸ਼ੀਆਂ ਆਪਣੇ ਕੋਲ ਜ਼ਰੂਰ ਰੱਖਣੀਆਂ ਨੇ, ਕਰੀਮ ਕਲਰ ਦਾ ਰੁਮਾਲ ਖੂਬ ਸਾਰਾ ਇਤਰ ਲਗਾ ਕੇ ਪੂਰਾ ਸਾਲ ਕੋਲ ਰੱਖਣਾ ਵਾ, ਤੇ ਇੱਕ ਡਾਇਮੰਡ ਦੀ ਰਿੰਗ ਜਾਂ ਚਾਂਦੀ ਦਾ ਛੱਲਾ ਤੁਸੀਂ ਰਿੰਗ ਫਿੰਗਰ 'ਚ ਪਾ ਕੇ ਰੱਖਣਾ ਹੈ, ਠੀਕ। ਤੇ ਹੁਣ ਗੱਲ ਕਰੀਏ ਆਪਾਂ ਇਸ ਸਾਲ ਜੋ ਤੁਹਾਡਾ ਸ਼ੁਭ ਰਤਨ ਸੀ ਉਹਦੇ ਬਾਰੇ ਕਰ ਦਿੱਤੀ। ਸ਼ੁਭ ਰੰਗ ਇਸ ਸਾਲ ਤੁਹਾਡਾ ਰਹਿਣ ਵਾਲਾ ਉਹੀ ਵਾਈਟ ਤੇ ਕਰੀਮ ਕਲਰ, ਤੇ ਗ੍ਰੀਨ ਕਲਰ ਵੀ ਤੁਸੀਂ ਮਹਿੰਦੀ ਕਲਰ ਵੀ ਪਾ ਸਕਦੇ। ਇਹ ਸੀ ਜੀ ਵੀਹ ਸੌ ਛੱਬੀ ਤੁਹਾਡੇ ਲਈ ਕਿੱਦਾਂ ਜਾਏਗਾ। ਸ਼ੁਭ ਰਤਨ ਵੀ ਆਪਾਂ ਤੁਹਾਨੂੰ ਦੱਸਿਆ, ਸ਼ੁਭ ਮਹੀਨੇ ਵੀ ਦੱਸਿਆ, ਸ਼ੁਭ ਤਰ੍ਹਾਂ ਨਾਲ ਕੀ ਚੀਜ਼ਾਂ ਕਰ ਸਕਦੇ ਹੋ ਇਹ ਵੀ ਦੱਸਿਆ, ਪਰ ਨਾਲ ਆਪਾਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਮਿਹਨਤ ਨਾਲ ਕਰਨੀ ਪੈਣੀ ਹੈ, ਸਮੇਂ ਨੂੰ ਨਾਲ ਸਮਝਣਾ ਪੈਣਾ। ਦਿਮਾਗ ਕੁਦਰਤ ਨੇ ਦਿੱਤਾ, ਸਮੇਂ ਨੂੰ ਸਮਝਣ ਲਈ ਉਸ ਅਨੁਸਾਰ ਚੱਲੋਗੇ ਤਾਂ ਹਰ ਪਾਸੇ ਦੀ ਐਨਰਜੀ ਸ਼ੁਭ ਰਹੇਗੀ, ਠੀਕ। ਤਾਂ ਵੀਹ ਸੌ ਛੱਬੀ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਲਈ ਬਹੁਤ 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 ਅੱਛਾ ਜਾਵੇ। ਹੈਪੀ ਨਿਊ ਇਅਰ, ਤੇ ਇਸ ਸਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।